ਚੌਥੇ ਸੂਏ ਸੂਣ ਵਾਲੀ ਹੈ ਜੀ। ਆਪਾਂ ਤੁਹਾਨੂੰ ਐਚ ਐਫ ਕ੍ਰਾਸ ਗਾਂ ਦਿਖਾ ਰਹੇ ਹਾਂ। ਖੜੇ ਹਾਂ ਜੀ ਪਿੰਡ ਫੂਲ, ਬਾਈ ਟਹਿਲ ਸਿੰਘ ਦੇ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਚੌਥੇ ਸੂਏ ਸੂਣਾ, ਪੰਜ ਚਾਰ ਦਿਨ ਸੂਣ ਦੇ ਵਿੱਚ ਬਾਕੀ ਨੇ। ਕੱਦ ਮਿੱਤਰੋ ਦਰਮਿਆਨਾ, ਸਿਹਤ ਪੱਖੋਂ ਥੋੜੀ ਜਿਹੀ ਜ਼ਰੂਰ ਫਿੱਕੀ ਹੈ। ਤੇ ਬਾਈ ਦਾ ਜਿਹੜਾ ਘਰ ਹੈ ਮਾਤਾ ਰਾਣੀ ਦੇ ਬਿਲਕੁਲ ਮੰਦਿਰ ਦੇ ਨੇੜੇ। ਪਹਿਲਾਂ ਵੀ ਬਾਈ ਦੇ ਘਰੋਂ ਇੱਕ ਆਪਾਂ ਵੀਡੀਓ ਬਣਾ ਚੁੱਕੇ ਹਾਂ, ਦੂਜੀ ਵੀਡੀਓ ਬਣਾ ਰਹੇ ਹਾਂ। ਘਰੇਲੂ ਪਸ਼ੂ ਨੇ, ਕੋਈ ਵਪਾਰ ਦਾ ਕੰਮ ਨਹੀਂ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਫਿਰ ਆਪਾਂ ਜਾਣਕਾਰੀ ਸਾਰੀ ਦੇਵਾਂਗੇ। ਹਜੇ ਪੰਜ ਚਾਰ ਦਿਨਾਂ ਦੀ ਕੱਚੀ ਹੈ, ਪੰਜ ਚਾਰ ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਨੇ। ਮੁੱਲ ਹੈਗਾ ਜੀ ਪਚਵੰਜਾ ਹਜ਼ਾਰ, ਪਚਵੰਜਾ ਦੇ ਵਿੱਚੋਂ ਮਾਣ ਤਾਣ ਹੋ ਜਾਣਾ। ਚੌਥੇ ਸੂਏ ਮਿੱਤਰੋ ਇਹਨੇ ਸੂਣਾ, ਦੁੱਧ ਦਿੱਤਾ ਚੌਦਾਂ ਪੰਦਰਾਂ ਲੀਟਰ ਤੀਜੇ ਸੂਏ ਦਾ। ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਨੰਬਰ ਜੀ ਆਪਣਾ
ਨੜਿਨਵੇਂ ਇੱਕ ਸੌ ਬਿਆਲੀ ਜੀ, ਜ਼ੀਰੋ ਬਹੱਤਰ ਉਨਾਹਠ ਜੀ।
ਨੜਿਨਵੇਂ ਇੱਕ ਬਿਆਲੀ ਜ਼ੀਰੋ ਬਹੱਤਰ ਉਨਾਹਠ।
ਉਨਾਹਠ, ਹਾਂਜੀ।
ਚੌਥੇ ਸੂਏ ਸੂਣਾ ਹਨਾ, ਚੌਦਾਂ ਪੰਦਰਾਂ ਲੀਟਰ ਦੁੱਧ ਦਿੱਤਾ।
ਹਾਂਜੀ ਹਾਂਜੀ। ਚੌਦਾਂ ਪੰਦਰਾਂ, ਹਾਂਜੀ।
ਠੀਕ ਆ, ਠੰਡੀ ਸੀਲ ਮਿੱਤਰੋ ਫੁੱਲ ਹੈ ਤੇ ਚੌਦਾਂ ਪੰਦਰਾਂ ਲੀਟਰ ਜਿਹੜਾ ਦੁੱਧ ਦਿੱਤਾ, ਚੌਥੇ ਸੂਏ ਸੂਣੀ ਹੈ।
ਵਧੀਆ ਜੀ, ਹਾਂ,
ਸੋ ਸਾਰੇ ਵੀਰਾਂ ਦਾ ਧੰਨਵਾਦ।